ਹਾਲ ਬਾਈ ਜੀ, Mana dairy farm ਦੇ ਸਾਰੇ ਭੈਣ ਭਰਾਵਾਂ ਦਾ welcome ਆ। ਬਾਈ ਕੋਲ ਬਹੁਤ ਸੋਹਣੇ ਪਸ਼ੂ ਆਏ ਨੇ ਤੇ ਬਾਈ ਨਾਲ ਕਰਦੇ ਹਾਂ ਗੱਲਬਾਤ। ਵੱਡੀ ਵੈੜ ਆਈ ਇੱਕ ਤੇ ਵੱਡੀਆਂ ਝੋਟੀਆਂ, ਇੱਕ ਤੋਕੜ ਗੱਭਣ ਝੋਟੀ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ ਵੀਰ ਜੀ।
ਠੀਕ ਠਾਕ ਜੀ?
ਸਭ ਵਧੀਆ, ਠੀਕ ਠਾਕ ਵੀਰ ਜੀ। ਜਿੰਨੇ ਭੈਣ ਭਰਾ Mana dairy farm ਦੇ ਜੁੜੇ ਆ, ਸਾਰਿਆਂ ਦਿਲੋਂ ਧੰਨਵਾਦ ਕਰਦੇ ਆ। ਜਿਹੜੇ ਲਾਈਕ ਤੇ ਕਮੈਂਟ ਤੇ ਸ਼ੇਅਰ ਕਰਦੇ ਆ ਤੇ ਆਪਣੇ ਚੈਨਲ ਨੂੰ ਪਿਆਰ ਦਿੰਦੇ ਆ, ਸਾਰੀ ਸੰਗਤ ਦਾ ਵੀਰ ਜੀ ਦਿਲੋਂ ਧੰਨਵਾਦ ਕਰਦੇ ਆ।
ਹਾਂਜੀ। ਧੰਨਵਾਦ।
ਤੇ ਜਾਨਵਰ ਵੀਰ ਜੀ ਅੱਜ ਆਪਣੇ ਕੋਲ ਪੰਜ ਛੇ ਨਗ ਹੈਗੇ ਚੰਗੇ ਟੌਪ ਦੇ, ਵਧੀਆ ਕੁਆਲਿਟੀ ਵਾਲੇ ਆ।
ਹਾਂਜੀ। ਠੀਕ ਜੀ।
ਵੱਛੀ ਵੱਡੀ ਸੂਈ ਹੈ, ਤੋਕੜ ਗੱਭਣ ਮੈਂ ਵੀ, ਝੋਟੀਆਂ ਸੱਜਰਾਂ ਸੂਈਆਂ।
ਹਾਂਜੀ।
ਐਂਡ ਤੱਕ ਸਾਰੀ ਵੀਡੀਓ ਵੇਖਿਓ, ਸਾਰੇ ਜਾਨਵਰ ਹੈਗੇ ਚੰਗੇ ਵੱਡੇ ਰਿਕਾਰਡ ਦੀਆਂ ਮਈਆਂ।
ਠੀਕ ਹੈ। ਠੀਕ ਜੀ। ਹਾਂਜੀ।
ਮੀਣੀ ਮੈਂ ਸੂਈ ਹੈ ਵੀਰ ਚੰਗੀ, ਨੀਲੀ ਰਾਵੀ ਮੀਣੀ ਮੈਂ ਸੂਈ ਹੈ,
ਤਾਜ਼ੀ ਸੂਈ ਜੇ?
ਰਾਤ ਦੀ ਸੂਈ ਵੀਰ ਜੀ।
ਚੰਗੇ ਵੱਡੇ ਰਿਕਾਰਡ ਵਾਲੀ ਮਹੀਂ।
ਠੀਕ ਜੀ।
ਮਹੀਂ ਨੇ ਦੁੱਧ ਕੋਈ ਵੀਰ ਸੋਲਾਂ ਸਤਾਰਾਂ ਕਿਲੋ ਮਹੀਂ ਨੇ ਦੁੱਧ ਭਰਿਆ, ਤੀਜਾ ਸੂਆ ਵਰਗਾ ਮਹੀਂ ਸੂਈ ਆ।
ਠੀਕ ਜੀ।
ਮਗਰ ਕੱਟੀ ਵੀ ਨੀਲੀ।
ਤੇ ਇਹ ਜੂਰ ਪੈ ਗਈ ਇਦਾਂ?
ਮਗਰ ਜੇਰ ਪਾਤੀ ਆ, ਕੱਟੀ ਮਗਰ ਆ, ਮਨੇਰ ਦੀ ਸੂਈ ਵੀ ਚਾਰ ਵਜੇ।
ਠੀਕ।
ਪਰ ਮਹੀਂ ਵੀਰ ਜਿਹੜੇ ਵੀਰ ਭਰਾ ਨੂੰ ਮਿਲਣੀ ਇੱਕੋ ਗੱਲ ਹੁੰਦਾ, ਜਿਹਦੇ ਘਰ ਮਹੀਂ ਚਲ ਗਈ ਨਾ, ਇੱਕ ਨਾ ਡਾਹ ਡੱਕੇ ਦਊਗੀ ਦੁੱਧ।
ਠੀਕ ਜੀ। ਪੂਰੀ ਕੁਆਲਿਟੀ ਵਾਲੀ ਮੀਣੀ ਝੋਟੀ ਆ ਗਈ ਆ, ਦੂਜਾ ਸੂਆ ਤੇ ਵਧੀਆ ਕੁਆਲਿਟੀ ਵਾਲੀ।
ਇਹ ਉਹ ਵੀਰਾਂ ਦੇ ਘਰੋਂ ਵੀਰ ਮਹੀਂ ਆਈ ਆ ਜਿਨ੍ਹਾਂ ਕੋਲ ਆਪਣੇ ਨੀਲੀ ਬੂਰੀ ਮਹੀਂ ਵੇਚੀ ਸੀ ਵੱਡੀ,
ਠੀਕ ਜੀ, ਉਹ ਤੋਂ ਆਈ ਹੈ।
ਉਹਨਾਂ ਘਰੋਂ ਮੈਂ ਆਈ ਆ ਪੂਰੀ ਕੁਆਲਿਟੀ ਵਾਲੀ ਮਹੀਂ, ਦੁੱਧ ਵਾਲੀ।
ਠੀਕ ਹੈ।
ਦੁੱਧ ਮਹੀਂ ਵੀਰ ਇੱਕ ਤੇ ਹੁੰਦਾ ਨਾ ਵੀ ਵੀਰ ਮਹੀਂ ਕਹਿ ਦਈਏ ਵੀ ਵੇਖਿਆ ਵੀ ਇਹਨੇ ਦੁੱਧ ਕੱਢਿਆ ਹੋਊਗਾ, ਇਹ ਹੱਥੀ ਮਹੀਂ ਵੀਰ ਉਹ ਬੰਦੇ ਨਾਲ ਵੀਰ ਨਾਲ ਆਪਣਾ ਬੜਾ ਆਉਣ ਜਾਣ ਆ, ਜਨਾਲੇ ਏਰੀਏ ਚੋਂ ਮੈਂ ਲਈ ਆ।
ਹਾਂਜੀ। ਠੀਕ ਜੀ। ਜੀ, ਠੀਕ ਜੀ।
ਤੇ ਇੱਕ ਟਾਈਮ ਦਾ ਜਿਹੜਾ ਦੁੱਧ ਅੱਠ ਸਾਢੇ ਅੱਠ ਕਿਲੋ ਦੁੱਧ ਜਿਹੜਾ ਮਹੀਂ ਨੇ ਬੱਚੇ ਨੂੰ ਛੱਡ ਕੇ ਖੁੱਲਾ ਕੰਡੇ ਤੇ ਚਾੜਿਆ,
ਤੇ ਇੱਕ ਖੂਬੀ ਉਹ ਚਿੱਟੀਆਂ ਅੱਖਾਂ ਦੀ ਮੈਂਹ ਆ, ਵਧੀਆ ਕੁਆਲਿਟੀ ਵਾਲੀ ਤੇ ਵੱਡੇ ਰਿਕਾਰਡ ਵਾਲੀ ਮੈਂਹ ਨੀਲੀ।
ਦੁੱਧ ਦੇ ਡੱਕੇ ਡਾਉਣ ਵਾਲੀ ਪੂਰੀ ਵੀਰ ਮਹੀਂ।
ਤੇ ਠੰਡੀ ਸੀਲ ਐ, ਚਵਾਈ ਚਵਾਈ ਪੋਲੀ ਨਿਕਲੀ ਜੇ।
ਐ ਚਵਾਲ ਸਮਾ ਇੱਕ ਨੰਬਰ ਦਾ ਵੀਰ, ਚਵਾ ਮੋਕਾ ਲੱਗਾ, ਬਹੁਤ ਜ਼ਿਆਦਾ ਚਵਾ ਚੰਗਾ ਲੱਗਾ।
ਠੀਕ। ਬੱਚਾ ਕੀ ਪੈ ਗਿਆ ਜੇ?
ਕੱਟੀ ਮਗਰ ਬੜੀ ਫੁੜਕੀ ਵਾਲੀ ਵੀਰ, ਨੀਲੀ ਦੀ ਕੱਟੀ ਪਾਈ ਮਗਰ,
ਠੀਕ।
ਪਰਵਾਹ ਨਹੀਂ ਕੀਤੀ ਵੀਰ ਮਹੀਂ ਨੇ। ਸਾਰਾ ਹੀ ਮਾਲ ਉਹਨਾਂ ਕੋਲ ਸਾਫ ਤੇ ਸੁਥਰਾ, ਦੁੱਧ ਵਾਲੀਆਂ ਮਹੀਆਂ ਵੀਰ। ਮਹੀਂ ਪਰ ਵੀਰ
ਦੇਖੋ ਜੀ, ਕਰੋ ਚੈੱਕ, ਪੂਰੀ ਸਾਫ ਮੈਂਹ, ਵਧੀਆ ਕੁਆਲਿਟੀ ਵਾਲੀ, ਥਣ ਲੇਵਾ ਬਹੁਤ ਵਧੀਆ ਲੱਗਾ ਤੇ ਵਧੀਆ ਕੁਆਲਿਟੀ ਵਾਲੇ ਪਸ਼ੂ ਬਾਈ ਕੋਲ। ਤੇ ਕੱਟੀ ਵਿਖਾ ਦੀ ਗੱਲ। ਦੇਖੋ ਜੀ, ਕਰੋ ਚੈੱਕ ਕੱਟੀ, ਨਾੜੂ ਦੇ ਨਾਲ ਖੜਾ ਬੱਚੇ ਦਾ ਕਰਨੀ। ਬਹੁਤ ਸੋਹਣੀ ਕੱਟੀ, ਵਧੀਆ ਕੁਆਲਿਟੀ, ਨੀਲੀ ਦੀ ਮਗਰ ਕੱਟੀ।
ਬਾਕੀ ਵੀਰ ਜਿਹੜੇ ਵੀਰ ਭਰਾ ਨੂੰ ਪਰਖਿਆ ਨਾ ਸਿਆਣਾ, ਉਹਨੂੰ ਸਮਝ ਲੱਗ ਜਣੀ ਮਹੀਂ ਬਾਰੇ ਵੀ ਕੀ ਚੀਜ਼ ਜ਼ਬਰ ਮਹੀਂ ਆ, ਪੂਰੀ ਦੁੱਧ ਵਾਲੀ ਅਸਲ ਕੁਆਲਿਟੀ ਵਾਲੀ।
ਠੀਕ ਜੀ। ਹਾਂਜੀ। ਠੀਕ ਜੀ।
ਤੇ ਮੁੱਲ ਵੀਰ ਮਹੀਂ ਦਾ ਭਾਵੇਂ ਜੋ ਮਰਜ਼ੀ ਕਰੀਏ, ਉਹ ਤੇ ਗੱਭਣ ਮੈਂ ਦਾ ਭਾਪਾ ਨਾ ਡੇਢ ਲੱਖ ਰੁਪਈਆ ਮੰਗਦਾ ਸੀ ਤੇ ਆਂਦਾ ਮਹੀਂ ਮੇਰੀ ਪੂਰੀ ਦੁੱਧ ਵਾਲੀ ਏ, ਤੇ ਪਰ ਉਹ ਮੁੱਲ ਨਾ ਹੋਊ।
ਹਾਂਜੀ। ਹਾਂਜੀ ਹਾਂਜੀ। ਹਾਂਜੀ। ਹਾਂਜੀ।
ਮੁੱਲ ਮਹੀਂ ਦਾ ਇੱਕ ਵੀਹ ਤੇ ਇੱਕ ਪੰਦਰਾਂ ਦੀ ਹਾਂ ਨਾ ਦੇਣੀ ਜੱਸ, ਇੱਕ ਪੰਦਰਾਂ ਦੀ ਜੱਸ ਨੂੰ,
ਇੱਕ ਪੰਦਰਾਂ ਦੀ। ਯੈਸ ਨੋ ਬਾਈ ਕਹਿੰਦੇ ਇੱਕ ਪੰਦਰਾਂ ਦੀ ਮੈਂ ਦੇਣੀ ਆ।
ਇੱਕ ਦਸ ਦੀ ਦੇ ਦਾਂਗੇ ਜੀ।
ਇੱਕ ਦਸ ਦੀ ਦੇ ਦਾਂਗੇ।
ਇੱਕ ਦਸ ਦੀ।
ਹਾਂ ਨਾ,
ਲਓ ਜੀ, ਇੱਕ ਦਸ ਦੀ ਬਾਈ ਕਹਿੰਦੇ ਇੱਕ ਪੰਦਰਾਂ ਮੁੱਲ ਆ, ਇੱਕ ਦਸ ਦੀ ਮੈਂ ਦੇ ਦਾਂਗੇ।
ਪਰ ਵੀਰੇ ਇੱਕ ਦਸ ਦੀ ਮਹੀਂ ਨਹੀਂ ਜੰਮਦੀ ਵੀਰ, ਨਹੀਂ ਮਹੀਂ ਮਿਲਦੀ।
ਠੀਕ।
ਜਿਹੜੀ ਗੱਲ ਆ ਬਾਜ਼ਾਰ ਦੇ ਵਿੱਚ ਮਹੀਂ ਹੈ ਜਿਹਨੂੰ ਕਹਿੰਦੇ ਪੂਰੀ ਦੁੱਧ ਵਾਲੀ।
ਪਰ ਮੈਂ ਬਹੁਤ ਵਧੀਆ ਥਣ ਲੇਵਾ ਕੁਆਲਿਟੀ ਲੱਗਾ ਆ। ਇੱਕ
ਜਿਹੜਾ ਵੀਰ ਇੱਕ ਦਸ ਦੀ ਮਹੀਂ ਲਈ ਨਜ਼ਾਰੇ ਲਊਗਾ।
ਇੱਕ ਨੀਲੀ ਚ ਆ ਜਾਂਦੀ ਆ ਤੇ ਇੱਕ ਮੀਣੀ ਚ ਆ ਜਾਂਦੀ ਆ।
ਇੱਕ ਗਾਂ ਵੀਰ ਚੰਗੇ ਬੱਚੇ ਪਾਉਣ ਵਾਲੀ ਮਹੀਂ ਆ ਤੇ ਦੁੱਧ ਵਾਲੀ ਮਹੀਂ,
ਦੋ ਤਿੰਨ ਨਸਲਾਂ ਪੈ ਜਾਂਦੀਆਂ ਇੱਕ ਮੱਝ ਦੇ ਵਿੱਚ ਹੀ ਤੇ ਵਧੀਆ ਕੁਆਲਿਟੀ ਵਾਲੀ ਮੈਂ ਬਹੁਤ ਸਾਫ ਸੁਥਰੀ ਤੇ ਮਗਰ ਉਹ ਨੀਲੀ ਦੀ ਕੱਟੀ ਪਾ ਗਈ।
ਮਗਰ ਨੀਲੀ ਦੀ ਕੱਟੀ ਪਾ ਗਈ, ਡੱਕੇ ਲਾਉਣ ਵਾਲੀ ਵੀਰ ਮਹੀਂ ਦੁੱਧ ਤੇ।
ਠੀਕ ਆ, ਨਾੜੂ ਨਾਲ ਦੇ ਤਾਜ਼ਾ।
ਅੱਜ ਹੀ ਸੂਈ ਵੀਰ ਜੀ।
ਠੀਕ ਹੈ, ਠੀਕ ਹੈ ਬਾਈ ਜੀ।
ਆਹ ਝੋਟੀ ਵੀਰ ਦੂਜਾ ਸੂਆ ਸੂਈ ਆ, ਦਿਨ ਸੂਈ ਨੂੰ ਝੋਟੀ ਨੂੰ ਹੋ ਗਏ ਜੇ ਅੱਠ ਤੋਂ ਨੌ ਦਿਨ, ਤੇ ਬਾਰਾਂ ਕਿਲੋ ਵਧੀਆ ਬੋਲਾ ਲਾ ਲਓ, ਕੱਚਾ ਦੁੱਧ ਲਾ ਲਓ, ਤਿਆਰ ਆ।
ਹਾਂਜੀ। ਠੀਕ ਹੈ। ਠੀਕ ਹੈ।
ਪੂਰੀ ਝੋਟੀ ਸਾਫ ਤੇ ਸੁਥਰੀ, ਚਵਾਪ ਸਮਾਦੀ ਇੱਕ ਨੰਬਰ, ਦੂਜਾ ਸੂਆ ਹੈ।
ਸੂਆ ਇਹ ਵੀ ਦੂਜਾ ਹੀ ਹੈ। ਦੂਜਾ ਸੂਆ ਝੋਟੀ ਆ ਗਈ ਆ, ਪੂਰੀ ਸਾਫ ਸੁਥਰੀ ਕੁਆਲਿਟੀ ਵਾਲੀ।
ਪਰ ਝੋਟੀ ਵੇਖੋ ਵੀਰ ਜੀ, ਫੁੱਟਬਾਲ ਵਾਂਗੂ ਰਾਜੀ ਐ ਗੋਨੀ
ਠੀਕ ਹੈ। ਠੀਕ ਹੈ।
ਸਾਂਭੀ ਵੀਰ ਝੋਟੀ ਪੂਰੇ ਦੁੱਧ ਵਾਲੀ,
ਠੀਕ ਹੈ।
ਦਾ ਮੁੱਲ ਹੈ ਵੀਰ ਜੀ ਅੱਜ ਕੱਲ੍ਹ।
ਬੱਚੇ ਦਾ ਦੀ ਪੂਰੀ ਸਾਫ ਝੋਟੀ ਆ, ਕੁਆਲਿਟੀ ਵਾਲੀ। ਚਵਾਈ ਚੂਈ ਵਧੀਆ ਪੋਲੀ ਇਹਦੀ।
ਸਿਰੇ ਦੀ ਝੋਟੀ ਆ ਵੀਰ ਪੂਰੀ, ਚਵਾਪ ਸਵਾਦ ਦੀ ਵੀਰ ਇੱਕ ਨੰਬਰ ਆ। ਝੋਟੀ ਵੀਰ ਬੰਦਾ ਸਾਂਭੀ ਬੜੇ ਰੀਝ ਨਾਲ, ਪੂਰੀ ਝੋਟੀ ਚਾਰ ਕੇ ਲਿਆਉਂਦੇ ਸੀ ਝੋਟੀ ਪੂਰੀ ਰੀਝ ਦੇ ਨਾਲ ਸਾਂਭੀ, ਇੱਕੋ ਝੋਟੀ ਰੱਖੀ।
ਠੀਕ ਹੈ। ਦੇਖੋ ਜੀ, ਪੂਰੀ ਸਾਫ ਹੈ ਲੇਵੇ ਦੀ ਇਹ ਵੀ ਝੋਟੀ, ਪੂਰਾ ਲੇਵਾ ਵਧੀਆ ਕੁਆਲਿਟੀ ਦਾ ਲੱਗਾ ਆ ਤੇ ਕੱਦ ਕਾਠ ਪੂਰਾ ਝੋਟੀ ਦਾ ਵੱਡਾ ਆ।
ਮੁੱਲ ਵੀਰ ਝੋਟੀ ਦਾ ਇੱਕ ਪੰਜ ਆ ਤੇ ਲੱਖ ਦੀ ਦੇ ਦਾਂਗੇ ਪੂਰੇ ਲੱਖ।
ਹਾਂਜੀ। ਲੱਖ ਦੀ। ਲਓ ਜੀ ਬਾਈ ਕਹਿੰਦੇ
ਪਚਾਨਵੇਂ ਦੇ ਦਾਂਗੇ ਵੀਰ ਜੀ।
ਹਾਂ ਨਾ ਪਚਾਨਵੇਂ ਦੀ ਐਂਡ
ਪਚਾਨਵੇਂ ਦੀ। ਵੇਖੋ ਜੀ, ਕਿਤੇ ਮਿਲਦੀਆਂ ਝੋਟੀਆਂ ਇਹ ਪਚਾਨਵੇਂ ਹਜ਼ਾਰ ਦੀ ਜੈਸ ਨੋ ਬਾਈ ਕਹਿੰਦਾ ਝੋਟੀ ਦੇ ਦਾਂਗੇ।
ਕਾਲੀ ਬਹੁਤ
ਪੂਰਾ ਦੁੱਧ ਉਹ ਸੂਆ ਪੀ ਲਈਏ ਨਾ ਤੇ ਫੇਰ ਝੋਟੀ ਸੱਠ ਪੈਂਹਠ ਹਜ਼ਾਰ ਦੀ ਆ, ਫੇਰ ਇਹ ਵਿਕਦੀ ਆ।
ਐਂਡ ਤੇ ਆ ਵੀਰ ਝੋਟੀ, ਐਂਡ ਤੇ ਝੋਟੀ ਇੰਨੇ ਦੀ ਹੈ ਜਿਹੜੀ ਕੁਆਲਿਟੀ ਵਾਲੀ ਝੋਟੀ ਸਿਰੇ ਦੁੱਧ ਵਾਲੀ।
ਵੱਡੀ ਝੋਟੀ ਦੇ ਕੱਦ ਕੁੱਦ ਵਜਨ ਦੀ ਬਹੁਤ ਸਾਫ ਸੁਥਰੀ ਆ ਤੇ ਬਹੁਤ ਵੱਡੀ ਝੋਟੀ ਕੁਆਲਿਟੀ ਦੀ।
ਕਿੱਡੀਆਂ ਅੱਖਾਂ ਦੇ ਵਿੱਚ
ਠੀਕ, ਬੱਚਾ ਕਿਹੜਾ ਇਹਦਾ?
ਬੱਚਾ ਵੀਰ ਜੀ, ਕਟਾ ਜੀ ਮਗਰ
ਆ ਜੇ ਕਿਤਾ ਬੈਠਾ
ਨਾ ਜੀ। ਠੀਕ ਆ, ਬੱਚਾ ਥੋੜੇ ਦਿਨ ਨਿੱਕਾ ਹੀ।
ਜਾਨਵਰ ਸਾਰੇ ਵੀਰਾਂ ਦੇ ਟੌਪ ਦੇ ਆ, ਕੁਆਲਿਟੀ ਵਾਲੇ ਆ।
ਹਾਂਜੀ।
ਆਹ ਵੀਰ ਤੋਕੜ ਗੱਭਣ ਮਹੀਂ ਆ, ਹੁਣ ਮਹੀਂ ਕੋ ਦੁੱਧ ਹੋਊਗਾ ਨੌ ਕਿਲੋ ਹੋਊ, ਦਸ ਨੌ ਕਿਲੋ ਗਰੰਟੀ ਵਾਲਾ ਦੁੱਧ ਹੋਊ।
ਠੀਕ ਹੈ। ਹਾਂਜੀ।
ਛੇ ਮਹੀਨਿਆਂ ਦੀ ਗੱਭਣ, ਛੇ ਮਹੀਨਿਆਂ ਦੀ ਗੱਭਣ ਤੇ ਸੋਲਾਂ ਕਿਲੋ ਮਹੀਂ ਨੇ ਦੁੱਧ ਕੱਢਿਆ ਘਰੋਂ, ਸੱਜਰ ਮਹੀਂ ਘੱਲੀ,
ਛੇ ਮਹੀਨਿਆਂ ਦੇ ਕੱਪੜੇ। ਠੀਕ ਹੈ ਜੀ। ਵੱਡੀ ਝੋਟੀ ਕੁਆਲਿਟੀ ਲੇਵਾ ਕਰੋ ਚੈੱਕ, ਬਹੁਤ ਵਧੀਆ ਬਣਤਰ ਲੱਗੀ ਝੋਟੀ ਨੂੰ।
ਪੂਰੀ ਨਸਲੀ ਮਹੀਂ ਵੀਰ ਦੁੱਧ ਵਾਲੀ।
ਠੀਕ ਹੈ।
ਯਾਦ ਕਾਤ ਵੀਰ ਮਹੀਂ ਦੀ ਬਹੁਤ ਜ਼ਿਆਦਾ ਆ ਤੇ ਐ ਪੰਡ ਲਈ ਮੀਣੀ ਮਹੀਂ ਵਾਂਗੂ ਬਣਦੀ ਜਦੋਂ ਸੱਜਰ ਮਹੀਂ ਸੂੰਦੀ।
ਠੀਕ ਜੀ, ਧਿਆਨ ਧਿਆਨ।
ਤੇ ਵੀਰ ਜੀ ਪਹਾੜੇ ਤੇ ਮਿਲਦੀ ਇੰਨੀ ਠੰਡੀ ਨਾ, ਜਿਹੜਾ ਮਰਜੀ ਵੀਰ ਪਹਾੜਾ ਪਾ ਕੇ ਚੋਵੇ।
ਪੂਰੀ ਝੋਟੀ ਸਾਫ਼ ਹੈ, ਵਧੀਆ ਤੇ ਪੂਰੀ ਕਾਲੀ ਸ਼ਾਹ ਝੋਟੀ ਹੈ ਜੀ। ਚਮੜੀ ਚਮੜੀ ਬਹੁਤ ਸਾਫ਼ ਸੁਥਰੀ, ਧਿਆਨ ਨਾਲ। ਤੇ ਚਵਾ ਚਵੂ ਐ ਭੋਲਾ ਇਹਦਾ ਵੀ।
ਚੰਗੀ ਕੁਆਲਿਟੀ ਵਾਲੀ ਮੈਂ ਨਾ ਵੀਰੇ ਇੱਕ ਜਵਾਬ ਸਮਾਤੀ ਇੱਕ ਨੰਬਰ ਹੋਊਗੀ, ਗੱਭਣ ਦੀ ਗਾਰੰਟੀ ਹੋਊਗੀ।
ਠੀਕ ਹੈ।
ਕਿਸੇ ਦੇ ਘਰ ਤੋਕੜ ਗੱਭਣ ਮਹੀਂ ਜਾਊਗੀ, ਪਹਿਲਾਂ ਚੈੱਕ ਕਰਾ ਕੇ ਫੇਰ ਰੁਪਈਏ ਦੇ,
ਐ ਬਾਈ ਕਹਿੰਦੇ ਚੈੱਕ ਕਰਾ ਕੇ ਤੇ ਫੇਰ ਪੈਸੇ ਦੇਵੇ।
ਫੇਰ ਪੈਸੇ ਦੇਵੇ ਜੀ।
ਪੂਰੀ ਸਾਫ਼ ਝੋਟੀ ਆ।
ਇਸ ਤਰ੍ਹਾਂ ਦੀ ਮਹੀਂ।
ਦੱਸੋ ਵੀਰ ਜੀ, ਕੀ ਮੁੱਲ ਬਾਈ ਇਹਦਾ?
ਮੁੱਲ ਵੀਰ ਬਿਲਕੁਲ ਜੈਸ ਨੋ ਜਿੰਨੇ ਦੀ ਮਹੀਂ ਦੇਣੀ ਆ, ਮੁੱਲ ਅੱਸੀ ਪਝੱਤਰ ਹਜ਼ਾਰ।
ਹਾਂਜੀ,
ਹਾਂ ਹਾਂ ਨਾ ਬਿਲਕੁਲ ਪਝੱਤਰ ਹਜ਼ਾਰ ਬਿਲਕੁਲ ਜੈਸ।
ਪਝੱਤਰ ਹਜ਼ਾਰ ਦੀ। ਠੀਕ ਹੈ ਬਾਈ, ਯੈਸ ਨੋ ਰੇਟ ਪਝੱਤਰ ਹਜ਼ਾਰ। ਠੀਕ ਹੈ ਬਾਈ ਜੀ, ਓਕੇ।
ਆਹ ਦੂਜੇ ਸੂਏ ਵੀਰ ਵੈੜ ਸੂਈ ਆ।
ਪੂਰੀ ਸਾਫ਼ ਝੋਟੀ ਆ, ਵੱਡੀ ਝੋਟੀ ਤੇ ਬਾਈ ਯੈਸ ਨੋ ਪਝੱਤਰ ਹਜ਼ਾਰ।
ਗਾਂ ਵੀਰ ਤੁਹਾਨੂੰ ਦੱਸਿਆ ਵੀ ਗਾਂ ਵੀ ਉਹੋ ਜਿਹੀ ਲਿਆਵਾਂਗੇ, ਦੂਜੇ ਸੂਏ ਵੈੜ ਸੂਈ, ਦੂਜਾ ਸੂਆ।
ਠੀਕ ਹੈ। ਲਓ ਬੱਚਾ ਕਿਹੜਾ ਆ?
ਬੱਚੇ ਵੈੜ ਵੀਰ
ਤਾਜੀ ਸੂਈ ਹੈ ਜੇ।
ਅਜੇ ਵੀਰ ਮਨੇਰ ਦੀ ਵੈੜ ਸੂਈ ਤੇ ਜੇਰ ਸੁੱਟਤੀ ਆ, ਪਰ ਵੈੜ ਚਾਰ ਪੰਜ ਕਿਲੋ ਬੋਲਾ ਚੋ ਚੋਇਆ ਤੇ ਫਿਰ ਵੈੜ ਕੋ ਬਹਿ ਕੇ ਜੇਰ ਸੁੱਟੀ, ਇੰਨੀ ਜ਼ਿਆਦਾ ਵੱਛੀ ਬਣੀ।
ਠੀਕ ਹੈ। ਦੇਖੋ ਜੀ ਵੈੜ ਦੇ ਰਿਕਾਰਡ, ਬਹੁਤ ਸਾਫ਼ ਤੇ ਸੁਥਰੀ ਵੈੜ ਠੰਡੀ ਆ। ਤੇ ਚਵਾਈ ਚਵਾਈ ਬਾਈ ਐ ਭੋਲੀ।
ਤੇ ਅਜੇ ਮੂੰਹੋਂ ਛਿੱਗੀ ਆ, ਮੂੰਹੋਂ ਛਿੱਗੀ ਤੇ ਦੂਜਾ ਸੂਆ ਆ।
ਆਹ ਵੀਰ ਜੀ
ਦੂਜਾ।
ਪਹਿਲਾਂ ਨਾ ਵੱਛੀ ਨੇ ਅਠਾਰਾਂ ਕਿਲੋ ਦੁੱਧ
ਮੋਗਾ ਲੱਗਾ,
ਠੀਕ, ਛੇ ਦੰਦ ਤੇ ਵਧੀਆ ਵੈੜ ਆ, ਬਹੁਤ ਸਾਫ਼ ਤੇ ਸੁਥਰੀ।
ਕੱਢਿਆ, ਦੂਜਾ ਸੂਆ ਵੀਹ ਕਿਲੋ ਤੋਂ ਵੀਹ ਕਿਲੋ ਤੋਂ ਬਾਹਰ ਚੱਲੂ ਵੱਛੀ ਵੀ।
ਠੀਕ ਹੈ ਜੀ।
ਪਰ ਇਹ ਵੀ ਜੀ ਜਿੱਡਾ ਮੋਟਾ ਥਣ ਲੱਗਾ ਨਾ, ਓਡੀ ਮੋਟੀ ਧਾਰ ਆ।
ਹਾਂਜੀ, ਠੀਕ ਹੈ,
ਐ ਰੂੰ ਵਰਗੀ ਪੋਲੀ ਆ, ਜਵਾਬ ਸਮਾ ਦੀ ਤੇ ਗਾਈ ਚਾਰੂ ਇੰਨੀ ਆ,
ਜਿਹੜਾ ਮਰਜੀ ਵੀਰ ਬਹਿ ਕੇ ਉਸੇ ਉੱਠੀਏ ਚੋ ਕੇ, ਇੰਨਾ ਚਵਾ ਲੱਗਾ।
ਇੰਨੀ ਜ਼ਿਆਦਾ ਗਾਂ ਥੱਲੇ।
ਠੀਕ ਹੈ,
ਆ ਗਾਂ ਵੀਰ ਹੈ ਅਸਲ ਚੀਜ਼ ਹੈ, ਦੁੱਧ ਵਾਲੀ ਪੂਰੀ ਗਾਂ, ਡੱਕੇ ਲਾਉਣ ਵਾਲੀ ਵੀਰ ਦੁੱਧ ਦੇ ਪੂਰੇ ਵੈੜ। ਇਹ ਕ੍ਰੋਸ ਚ ਆ ਗਈ ਆ ਵੀਰ, ਨਾ ਇਹਨੇ ਗਰਮੀ ਮਨਾਉਣੀ ਤੇ ਨਾ ਠੰਡ ਬਹੁਤੀ।
ਠੀਕ।
ਗਾਂ ਸਿਆਲ ਦੇ ਵਿੱਚ ਵੀ ਡੱਕੇ ਲਾ ਦੂਗੀ ਪੂਰੇ ਬੱਚੇ, ਇੰਨੀ ਸਾਫ਼ ਹੈ, ਇੰਨੀ ਸਾਫ਼।
ਆਏ ਬੱਚਾ ਦੇਖੋ ਨਾਲੇ ਵਾਲੇ ਨਾਲ ਹੈ ਬੱਚੀ ਦਾ, ਤਾਜੀ ਸੂਈ ਵੈੜ ਪੂਰੀ।
ਅੱਜ ਹੀ ਸੂਈ ਵੀਰ ਜੀ
ਠੀਕ। ਦੱਸੋ ਵੀਰ ਜੀ।
ਮੁੱਲ ਵੀਰ ਵੱਛੀ ਦਾ ਭਾਵੇਂ ਜੋ ਮਰਜ਼ੀ ਕਰੀਏ, ਇਹ ਹਾਂ ਤੇ ਨਾ ਸਤਵੰਜਾ ਹਜ਼ਾਰ ਦੀ, ਸਤਵੰਜਾ ਹਜ਼ਾਰ ਦੀ ਜੱਸ ਨੂੰ ਦੇ ਦਾਂਗੇ, ਪਰ ਘਰ ਚੋਂ ਵੀ ਨਹੀਂ ਵੱਛੀ ਵੀਰ ਸਤਵੰਜਾ ਦੀ ਮਿਲਦੀ ਇਹੋ ਜਿਹੀ।
ਹਾਂਜੀ, ਸਤਵੰਜਾ ਹਜ਼ਾਰ ਦੀ। ਲਓ ਜੀ, ਬਿਲਕੁਲ ਸਹੀ ਗੱਲ ਆ। ਚਵਾਈ ਚਵਾਈ ਬਾਈ ਕਹਿੰਦੇ ਪੂਰੀ ਪੋਲੀ ਆ ਵੈੜ ਦੀ ਤੇ ਕੋਈ ਭਾਲ ਛਾਲ ਨਹੀਂ ਲਈ ਤੇ ਵਧੀਆ ਕੁਆਲਿਟੀ ਵਾਲੀ ਵੈੜ ਹੈ।
ਇੱਕ ਨੰਬਰ ਵੱਛੀ ਪੂਰੀ ਦੁੱਧ ਵਾਲੀ ਖਾ ਦੇ।
ਠੀਕ ਹੈ, ਠੀਕ ਹੈ।
ਆਹ ਗਾੜੀ ਵੀਰ ਵੈੜ ਕੋ ਦੁੱਧ ਹੈਗਾ ਸੱਤ ਅੱਠ ਕਿਲੋ, ਬੜੇ ਭਾਅ ਨਾਲ ਜਿਹੜਾ ਮਰਜ਼ੀ ਵੀਰ ਲੈ ਸਕਦਾ।
ਹਾਂਜੀ, ਠੀਕ ਹੈ,
ਹੈਗਾ ਵੀਰ ਜੀ ਦੁੱਧ ਸੱਤ ਕਿਲੋ, ਅਸੀਂ ਛੇ ਕਰਕੇ ਦੇ ਦਾਂਗੇ।
ਠੀਕ ਹੈ।
ਚੰਗੀ ਵੈੜ ਵੀਰ ਸਾਫ਼ ਆ।
ਦੇਖੋ ਜੀ, ਬਹੁਤ ਸਾਫ ਵੈੜ ਹੈ, ਵਧੀਆ ਤੋਰ ਤਾਰ ਕਰ ਲਓ ਚੈੱਕ।
ਇਹ ਵਿੱਚ ਜਿਹੜੇ ਲੋਕੀ ਫਿਰ ਵੱਡਾ ਡੰਗਰ ਲੈਂਦੇ ਆ, ਫਿਰ ਨਾਲ ਕਈ ਪਾ ਦਿੰਦੇ ਵੀਰ ਭਰਾ ਵਿੱਚ ਨਾਲ।
ਠੀਕ, ਲੈ ਆਓ ਜੀ।
ਲੈ
ਇਹ ਠੰਡੀ
ਸੱਤ ਹਜ਼ਾਰ ਵੈੜ ਦੁੱਧ ਵਾਲੀ।
ਠੀਕ। ਦੱਸੋ ਕੀ ਮੁੱਲ ਹੈ ਇਹਦਾ?
ਮੁੱਲ ਵੀਰ ਬਿਲਕੁਲ ਜਾਇਜ਼ ਸੱਤ ਹਜ਼ਾਰ ਦੀ, ਸੱਤ ਹਜ਼ਾਰ ਦੀ।
ਸੱਤ ਹਜ਼ਾਰ ਦੀ।
ਹਾਂ
ਠੀਕ ਹੈ, ਯੈਸ ਨੋ ਰੇਟ ਸੱਤ ਹਜ਼ਾਰ।
ਦੇ ਦਾਂਗੇ।
ਲਓ ਜੀ, ਸੱਤ ਹਜ਼ਾਰ ਬਾਈ ਕਹਿੰਦੇ ਯੈਸ ਨੋ ਰੇਟ ਆ ਤੇ ਵਧੀਆ ਠੰਡੀ ਵੈੜ ਆ, ਬਹੁਤ ਸੋਹਣੀ ਕੁਆਲਿਟੀ ਵਾਲੀ ਤੇ ਵੱਡੀਆਂ ਗਾਵਾਂ ਆ।
ਠੰਡੀ ਠੰਡੀ ਬੜੀ ਵੀਰ ਜੀ, ਠੰਡੀ।
ਕਰ ਲਓ ਚੈੱਕ, ਇੱਕ ਨਾ ਫਿਰ ਥਾਂ ਥੂੰ ਖਾ ਦਿੰਦੇ ਆ, ਪੂਰੀ ਸਾਫ ਸੁਥਰੀ ਵਧੀਆ।
ਆਹ ਤੇ ਵੀਰ ਵੈੜ ਜਿਹੜਾ ਵੀਰ ਭਰਾ ਲੈ ਗਿਆ ਨਾ, ਇੱਕ ਤਾਂ ਯਾਦ ਕਰੂ ਵੱਛੀ ਨੂੰ ਗਏ ਵੀ ਵੱਛੀ ਹੈਗੀ ਆ ਦੁੱਧ ਵਾਲੀ ਵੈੜ।
ਠੀਕ ਹੈ ਜੀ। ਠੀਕ ਹੈ ਬਾਈ। ਠੀਕ ਹੈ।
ਮਾਲ ਸਾਰਾ ਹੀ ਸਾਫ ਸੁਥਰਾ ਆ।
ਤੇ ਵਧੀਆ ਝੋਟੀ ਆ, ਤੋਕੜ ਗੱਭਣ ਵੀ ਤੇ ਆ ਸੂਈਆਂ ਝੋਟੀਆਂ ਦੋਵੇਂ, ਤੇ ਵਧੀਆ ਕੁਆਲਿਟੀਆਂ ਝੋਟੀਆਂ, ਮੀਣੀ ਮੈਂ ਬਹੁਤ ਵਧੀਆ ਸਾਫ ਸੁਥਰੀ।
ਬਾਕੀ ਲਾਈਕ ਕਮੈਂਟ ਸ਼ੇਅਰ ਵੱਧ ਤੋਂ ਵੱਧ ਚੈਨਲ ਨੂੰ ਕਰਿਆ ਕਰੋ। ਜਿੰਨੇ ਵੀਰ ਭਰਾ ਸੰਗਤ ਜੁੜੀ, ਸਾਰਿਆਂ ਦਿਲੋਂ ਧੰਨਵਾਦ ਕਰਦੇ ਆ ਜਿਹੜੇ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਲਾਈਕ ਕਰਦੇ ਤੇ ਕਮੈਂਟ ਕਰਦੇ ਤੇ ਸ਼ੇਅਰ ਕਰਦੇ।
ਹਾਂਜੀ। ਹਾਂਜੀ।
ਹਾਂਜੀ, ਸਾਰੀ ਸੰਗਤ ਦਾ ਵੀਰ ਜੀ ਦਿਲੋਂ ਧੰਨਵਾਦ ਕਰ।
ਐਡਰੈਸ ਬੋਲ ਦਿਓ।
ਫੋਨ ਨੰਬਰ ਹੈਗਾ ਵੀਰ ਜੀ ਚੁਰਾਸੀ ਸਤਾਈ ਚਾਲੀ ਸੱਤਰ ਤਰਵੰਜਾ, ਨਾਮ ਮਾਣਾ ਤੇ ਪਿੰਡ ਭੋਂ।
ਹਾਂਜੀ। ਪਿੰਡ ਭੋਮਾ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਮਜੀਠਾ।
ਹਾਂਜੀ, ਤਹਿਸੀਲ ਮਜੀਠਾ।
ਲਾਈਕ ਕਮੈਂਟ ਸ਼ੇਅਰ ਵਧੀਆ ਤੇ ਵਧੀਆ ਸਾਫ ਪਸ਼ੂ ਬਾਈ ਕੋਲ ਤੇ ਖਿੱਚ ਕੇ ਰੱਖੋ ਜੀ।
ਵੱਧ ਤੋਂ ਵੱਧ।
ਜੀ ਸਰ।
ਠੀਕ ਆ।